ਹੈਗੇ ਆ। ਇਹ ਤੁਸੀਂ ਡਰੱਗ ਐਡਿਕਸ਼ਨ ਦੀ ਗੱਲ ਕਰ ਰਹੇ ਹੋ, ਕਿੰਨੇ ਕੁ ਕੋਈ ਅੰਕੜਾ ਹੈਗਾ ਹੁਣ ਤੱਕ, ਕਿੰਨੇ ਕੁ ਪੰਜਾਬ ਦੇ ਵਿੱਚ ਮੌਜੂਦ ਹੈਗੇ ਜਿਹੜੇ ਐਡਿਕਟਡ ਹੈਗੇ ਤੇ ਕਿੰਨੇ ਕੁ ਨੂੰ ਆਪਾਂ ਹੁਣ ਤੱਕ ਠੀਕ ਕਰਕੇ ਉਹਨਾਂ ਨੂੰ ਮਤਲਬ ਕਿ ਦੂਸਰੇ ਉਹਨਾਂ ਦੀ ਲਾਈਫ ਦੇ ਵਿੱਚ ਲੈ ਕੇ ਆ ਚੁੱਕੇ ਹਾਂ ਜੀ?
ਹਾਂ, ਦੇਖੋ, ਇਹ ਤੁਹਾਡਾ ਬੜਾ ਅੱਛਾ ਸਵਾਲ ਹੈ। ਇਹਦੇ 'ਚ ਤਕਰੀਬਨ ਤਕਰੀਬਨ ਜਿਹੜੇ 10 ਲੱਖ ਹੈ, ਜਿਹਦੇ 'ਚੋਂ ਤਕਰੀਬਨ ਤਕਰੀਬਨ ਮੈਂ ਇਹ ਅਸੈਂਬਲੀ 'ਚ ਕਹਿ ਚੁੱਕਿਆ ਜੀ, ਇਹ ਜਿਹੜਾ ਪਾਰਲੀਮੈਂਟ ਦੇ ਵਿੱਚ ਕੁਐਸਚਨ ਸੀਗਾ ਉਹਦੀ ਫਿਗਰ ਬਹੁਤ ਹਾਈ ਸੀ। ਉਹਦੇ 'ਚ ਉਹ ਫਿਗਰ ਇਸ ਕਰਕੇ ਹਾਈ ਸੀ ਵੀ ਆਪਣੇ ਮੈਜੋਰਟੀ ਬੰਦੇ ਸ਼ਰਾਬ ਪੀਂਦੇ ਆ, ਜਿਹਨੂੰ ਆਪਾਂ ਨਸ਼ਾ ਨਹੀਂ ਮੰਨਦੇ। ਜਿਹਨਾਂ ਨੇ ਇੱਕ ਵਾਰੀ ਵੀ ਸ਼ਰਾਬ ਪੀਤੀ ਆ ਪਿਛਲੇ 6 ਮਹੀਨੇ 'ਚ, ਉਹਨੂੰ ਵੀ ਉਹਨਾਂ ਨੇ ਉਹਦੇ ਵਿੱਚ ਇਨਕਲੂਡ ਕੀਤਾ ਸੀਗਾ। ਸੋ ਉਹ ਜਿਹੜੇ ਸ਼ਰਾਬ ਪੀਣ ਵਾਲੇ ਤਾਂ ਤੁਹਾਨੂੰ ਪਤਾ ਹੀ ਆ, ਪੰਜਾਬ ਦੇ ਵਿੱਚ ਇਹਨੂੰ ਆਪਾਂ ਨਸ਼ਾ ਨਹੀਂ ਸਮਝਦੇ। ਦੂਜਾ, ਪੰਜਾਬ ਦੇ ਵਿੱਚ ਆਪਾਂ ਭੰਗ ਨੂੰ ਵੀ ਨਸ਼ਾ ਨਹੀਂ ਸਮਝਦੇ, ਜਿਹਨੂੰ ਮੈਰੀਜੁਆਨਾ ਕਹਿੰਦੇ ਆਪਾਂ, ਉਹਨੂੰ ਵੀ ਨਸ਼ਾ ਨਹੀਂ ਸਮਝਦੇ। ਉਹਨੂੰ ਜਿਹੜੇ ਹਿੰਦੂ ਆ ਭੋਲੇ ਦਾ ਪ੍ਰਸ਼ਾਦ ਕਹਿੰਦੇ ਆ, ਆਪਣੇ ਨਿਹੰਗ ਸਿੰਘ ਉਹਨੂੰ ਸੁੱਖ ਨਿਧਾਨ ਕਹਿੰਦੇ ਆ। ਅਤੇ ਇਹ ਸੋਸ਼ਲੀ ਐਕਸੈਪਟਡ ਨਸ਼ੇ ਹੈਗੇ ਆ ਅਤੇ ਲੇਕਿਨ ਇਹ ਵੀ ਨਸ਼ੇ ਹੈਗੇ ਆ ਜੀ, ਮਤਲਬ ਜਿਹੜੇ ਆਪਣੇ ਅਲਕੋਹਲ ਕਰਕੇ ਲੋਕਾਂ ਦੇ ਲਿਵਰ ਫੇਲੀਅਰ ਹੋ ਰਿਹਾ ਔਰ ਕ੍ਰਾਈਮ ਦੇ ਵਿੱਚ ਵੀ ਇਨਵੋਲਵ ਹੋ ਰਹੇ ਆ। ਤੁਸੀਂ ਦੇਖਿਆ ਪਿੱਛੇ ਜਿਹੇ ਜਦੋਂ ਰਾਜਪੁਰੇ 'ਚ ਬਣੀ ਅਤੇ ਜਿਹੜੇ ਮਾਝੇ ਦੇ ਤਿੰਨ ਡਿਸਟ੍ਰਿਕਟ ਸੀ, ਉੱਥੇ 100 ਤੋਂ ਵੱਧ ਮੌਤਾਂ ਵੀ ਹੋਈਆਂ ਉਹਦੇ ਨਾਲ, ਜਿਹੜੀ ਅਡਲਟਰੇਟਡ ਅਲਕੋਹਲ ਸੀ। ਸੋ ਉਹ ਵੀ ਇੱਕ ਸਮੱਸਿਆ ਹੈਗੀ, ਅਸੀਂ ਉਹਨੂੰ ਵੀ ਐਡਰੈਸ ਕਰ ਰਹੇ ਹਾਂ। ਉਹ ਵੀ ਸਾਡੇ ਕੋਲ ਆ ਰਿਹਾ, ਉਹਨਾਂ ਨੂੰ ਵੀ ਟਰੀਟ ਕਰ ਰਹੇ ਹਾਂ। ਅਤੇ ਇਹ ਅੰਕੜੇ ਆਪਣੇ ਕੋਲ ਹੈਗੇ ਆ ਜੀ। ਹੁਣ ਅਸੀਂ ਜਿਸ ਤਰ੍ਹਾਂ ਸਾਡਾ ਹੁਸ਼ਿਆਰਪੁਰ 'ਚ ਇੱਕ ਹੈਗਾ, ਮੇਰਾ ਇੱਕ ਜਿਹੜਾ ਬੈਸਟ ਸੈਂਟਰ ਹੈ, ਉਹਦੇ ਵਿੱਚ 50 ਦੀ ਕਪੈਸਿਟੀ ਆ ਅਤੇ 80 ਬੰਦੇ ਉੱਥੇ ਪਏ ਹੋਏ ਆ ਰੀਹੈਬ ਦੇ ਵਿੱਚ। 30 ਦੀ ਕਪੈਸਿਟੀ ਹੈਗੀ ਆ ਡੀ ਐਡਿਕਸ਼ਨ ਦੀ, ਉਹਦੇ 'ਚ 50 ਬੰਦੇ ਆ। ਲੋਕ ਮੰਜਾ ਵੀ ਘਰੋਂ ਲਿਆਉਂਦੇ ਆ। ਅਸੀਂ ਉੱਥੇ ਸਕਿੱਲ ਡਿਵੈਲਪਮੈਂਟ ਕੀਤਾ ਜੀ। ਉਹਦੇ 'ਚ ਜਿਵੇਂ ਫੂਡ ਕਰਾਫਟ ਇੰਸਟੀਚਿਊਟ ਨੇ ਟ੍ਰੇਨਿੰਗ ਦਿੱਤੀ ਆ ਉਹਨਾਂ ਨੂੰ, ਇਸੇ ਤਰ੍ਹਾਂ ਜਿਹੜਾ ਉੱਥੇ ਸੀਗਾ ਮੇਲ ਹੇਅਰ ਸਲੂਨ ਦੀ ਦਿੱਤੀ ਆ, ਬਾਕੀ ਜਿਹੜੇ ਇਲੈਕਟ੍ਰੀਸ਼ਨ ਦੀ, AC repair, refrigerator repair, ਇਹ ਵਾਲੀਆਂ ਸਾਰੀਆਂ ਟ੍ਰੇਨਿੰਗ ਦੇ ਰਹੇ ਆ। ਇਹਦੇ ਨਾਲ ਬਹੁਤ ਅੱਛਾ ਜਿਹੜਾ ਮਤਲਬ ਉੱਥੇ ਰਿਲੈਪਸ ਰੇਟ ਵੀ ਘਟਿਆ ਔਰ ਲੋਕਾਂ ਨੂੰ ਟਰਸਟ ਹੋਇਆ। ਅਤੇ ਜਿਹੜਾ ਉਹ ਵਾਲਾ ਮਾਡਲ ਹੈ, ਇਸ ਤਰ੍ਹਾਂ ਦੇ ਮਾਡਲ ਅਸੀਂ ਹਰ ਡਿਸਟ੍ਰਿਕਟ ਦੇ ਵਿੱਚ ਕ੍ਰੀਏਟ ਕਰ ਰਹੇ ਹਾਂ। ਮਤਲਬ 5000 ਤੋਂ ਵੱਧ ਦੀ ਕਪੈਸਿਟੀ ਅਸੀਂ ਇੰਡੋਰ ਦੀ ਕਰ ਰਹੇ ਹਾਂ, ਜਿਹਦੇ ਵਿੱਚ ਡੀ ਐਡਿਕਸ਼ਨ ਵੀ ਹੋਏਗੀ, ਰਿਹੈਬਿਲਿਟੇਸ਼ਨ ਵੀ ਹੋਏਗੀ ਔਰ ਸਕਿੱਲ ਡਿਵੈਲਪਮੈਂਟ ਵੀ ਹੋਏਗਾ। ਉਹਦੇ ਨਾਲ ਇੰਪੈਕਟ ਪਏਗਾ ਜੀ ਤੁਹਾਨੂੰ ਸਾਰਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਪੰਜਾਬ ਇਹਨੂੰ ਮਤਲਬ ਇਸ ਦਲਦਲ ਦੇ ਵਿੱਚੋਂ ਕੱਢ ਲਾਂਗੇ, ਨਸ਼ਿਆਂ ਦੇ ਵਿੱਚੋਂ, ਉਸ ਤੋਂ ਬਾਅਦ ਅੱਗੇ ਪ੍ਰੋਗਰੈਸ ਹੀ ਪ੍ਰੋਗਰੈਸ ਹੈ। ਦਿਨੇਸ਼ ਚੱਢਾ ਜੀ ਐਡਵੋਕੇਟ ਸਾਹਿਬ, ਸਾਡੇ ਡਿਪਟੀ ਕਮਿਸ਼ਨਰ, SSP ਔਰ ਸਿਵਲ ਸਰਜਨ, ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਯੁੱਧ ਨਸ਼ੇ ਵਿਰੋਧੀ ਕੰਪੇਨ ਸ਼ੁਰੂ ਕੀਤੀ ਹੈ ਜੀ, ਉਹਦੇ ਵਿੱਚ ਉਹਨੂੰ ਲੈ ਕੇ ਜੀ ਔਰ ਜਿਹੜੇ ਅੱਗੇ ਹੁਣ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਆਉਣਾ, ਉਹਦੇ 'ਚ ਵੈਕਟਰ ਬੋਰਨ ਅਤੇ ਵਾਟਰ ਬੋਰਨ ਡਿਜ਼ੀਜ਼ਸ ਜਿਹੜੀਆਂ ਜਿਸ ਤਰ੍ਹਾਂ ਡੇਂਗੂ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਅਲ ਡਿਜ਼ੀਜ਼ਸ ਦਾ ਜਿਹੜਾ ਹੁੰਦਾ, ਉਹਦੇ ਵਾਸਤੇ ਅਸੀਂ ਪਿਛਲੀ ਵਾਰੀ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਕੰਪੇਨ ਕੀਤੀ ਸੀ, 50% ਰਿਡਕਸ਼ਨ ਸੀ। ਅਤੇ ਜਿਹੜਾ ਮੇਰਾ ਅੱਜ ਦਾ ਇਹ ਵਿਜ਼ਿਟ ਹੈ ਜੀ, ਮੈਂ ਤਕਰੀਬਨ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਰਸਨਲੀ ਰਿਵਿਊ ਕਰ ਰਿਹਾ ਜੀ। Yuddh Nashe Virudh ਜੀ ਅਸੀਂ ਦੇਖ ਰਹੇ ਹਾਂ, ਜਿਸ ਤਰ੍ਹਾਂ ਤੁਹਾਡੇ ਰੋਪੜ ਤੋਂ ਡਿਮਾਂਡ ਆਈ ਸੀ ਵੀ ਸਾਨੂੰ 4-5 ਜਗ੍ਹਾ 'ਤੇ ਹੋਰ ਜਿੱਥੇ ਲੋਕ ਨਸ਼ਾ ਕਰਦੇ ਆ ਵੀ ਉੱਥੇ ਉਹਨਾਂ ਨੂੰ ਗੋਲੀਆਂ ਜਿੱਥੇ ਹੈਗੀਆਂ ਉੱਥੇ ਮਿਲ ਜਾਣ ਉਹਨਾਂ ਨੂੰ, ਵੀ ਸਾਨੂੰ 4-5 ਨਵੇਂ ਓਟ ਸੈਂਟਰ। ਅਤੇ ਉਹ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ 2 ਜਾਂ 3 ਹੀ ਆ, ਬਾਕੀ ਜਗ੍ਹਾ 'ਤੇ ਹੈਗੇ, ਉਹਨਾਂ ਨੂੰ ਐਕਟੀਵੇਟ ਕਰਨ ਦੀ ਜਾਂ ਬੈਟਰ ਕੋਆਰਡੀਨੇਸ਼ਨ ਦੀ ਲੋੜ ਹੈ, ਬੈਟਰ ਮੈਨੇਜਮੈਂਟ ਦੀ ਲੋੜ ਹੈ।
ਇੱਕ ਤਾਂ ਉਹ ਦੇਖਣਾ ਜੀ ਲੋਕਾਂ ਨੂੰ ਦਵਾਈ ਮਿਲ ਜਾਏ, ਤੇ ਦੂਜਾ ਹੈਗਾ ਕਿ ਉਹਦੇ ਵਾਸਤੇ ਅਸੀਂ ਸਪੋਰਟ ਗਰੁੱਪ ਕ੍ਰੀਏਟ ਕਰ ਰਹੇ ਹਾਂ ਜੀ, ਜਿਹਨੂੰ ਅਸੀਂ ਜਿਸ ਤਰ੍ਹਾਂ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ ਹਰ ਜ਼ਿਲ੍ਹੇ ਦੇ ਵਿੱਚ ਕ੍ਰੀਏਟ ਕਰ ਰਹੇ ਹਾਂ ਜੀ। ਤੇ ਜਿਹੜੇ ਡਰੱਗ ਐਡਿਕਟ ਆ, ਜਿਹੜੇ ਇੰਜੈਕਸ਼ਨ ਲਗਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਅਸੀਂ ਓਰਲ ਸਬਸਟੀਟਿਊਸ਼ਨ ਥੈਰੇਪੀ ਜਾਂ ਲਿਕੁਇਡ ਮੈਥਾਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ, ਜਿਹਦੇ ਨਾਲ ਘੱਟੋ ਘੱਟ ਜਿਹੜੇ ਬੱਚੇ ਹੈਗੇ ਆ ਉਹ ਹੈਪੇਟਾਈਟਸ ਤੋਂ ਬਚਣਗੇ, ਕਾਲੇ ਪੀਲੀਏ ਤੋਂ ਬਚਣਗੇ ਔਰ ਏਡਸ ਵਰਗੀਆਂ ਬਿਮਾਰੀਆਂ ਤੋਂ ਬਚਣਗੇ ਜਿਹੜੀ ਸ਼ੇਅਰਿੰਗ ਆਫ ਸਰਿੰਜਸ ਕਰਕੇ ਹੁੰਦੀ ਆ। ਉਹਦੇ ਨਾਲ ਹਾਰਮ ਰਿਡਕਸ਼ਨ ਹੋਏਗਾ। ਔਰ ਦੂਜੀ ਗੱਲ ਇਹ ਹੈ ਕਿ ਜਦੋਂ ਬੰਦਾ ਸਾਡੇ ਮਤਲਬ ਸੰਪਰਕ ਵਿੱਚ ਆ ਗਿਆ, ਫਿਰ ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਲਿਜਾ ਕੇ ਉਹਨੂੰ ਗੋਲੀਆਂ 'ਤੇ ਪਾ ਕੇ ਹੌਲੀ ਹੌਲੀ ਗੋਲੀਆਂ ਛਡਾਵਾਂਗੇ। ਔਰ ਉੱਥੇ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਰੀਹੈਬ ਸੈਂਟਰ ਮੇਰੀ ਅਸੀਂ ਪੂਰੀ ਡਿਸਕਸ ਕੀਤਾ ਡਿਪਟੀ ਕਮਿਸ਼ਨਰ ਸਾਹਿਬ ਨਾਲ ਤੇ MLA ਸਾਹਿਬ ਨਾਲ, ਤੇ ਸਾਡੇ ਕੁਛ ਇੱਕ ਸਾਡੇ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਬਹੁਤ ਵੱਡਾ ਬਣਨਾ ਸੀਗਾ, ਉਹਦੇ ਵਿੱਚ ਹੀ ਡੀ ਐਡਿਕਸ਼ਨ ਵੀ ਹੋਵੇ, ਉਹਦੇ ਵਿੱਚ ਰੀਹੈਬਲੀਟੇਸ਼ਨ ਵੀ ਹੋਵੇ ਔਰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੋਵੇ। ਤੁਹਾਡੇ IIT ਹੈ ਜਾਂ ITIs ਹੈਗੇ ਆ, KVK ਹੈ, ਕ੍ਰਿਸ਼ੀ ਵਿਕਾਸ ਕੇਂਦਰ ਹੈਗਾ, ਜਾਂ ਜਿਹੜੇ ਸਨ ਫਾਊਂਡੇਸ਼ਨ ਵਰਗੇ NGOs ਹੈਗੇ ਆ, ਪਲੱਸ ਇੰਡਸਟਰੀ ਨਾਲ ਮਿਲ ਕੇ ਉਹਨਾਂ ਤੋਂ ਇਨਪੁਟਸ ਲੈ ਕੇ ਵੀ ਉਹਨਾਂ ਨੂੰ ਕਿਹੜਾ ਕਿਹੜਾ ਸਕਿੱਲ ਚਾਹੀਦਾ, ਪਲੰਬਰ ਚਾਹੀਦੇ ਆ, ਫਿਟਰ ਚਾਹੀਦੇ ਆ, ਮਤਲਬ ਇਲੈਕਟ੍ਰੀਸ਼ਨ ਚਾਹੀਦੇ ਆ, ਜਾਂ ਹੋਰ ਉਹਦੇ 'ਚ ਜਿਹੜੇ ਕੋਈ ਕੰਪਿਊਟਰ ਬੇਸਡ ਸਕਿੱਲ ਹੈਗੇ ਆ ਜਾਂ ਕੋਈ ਐਗਰੀਕਲਚਰ ਬੇਸਡ ਸਕਿੱਲਸ ਹੈਗੇ ਆ, ਤੇ ਜਿਹੜਾ ਕਿਸੇ ਦੀ ਡਿਮਾਂਡ ਹੋਏਗੀ, ਈਵਨ ਫੂਡ ਕਰਾਫਟ ਇੰਸਟੀਚਿਊਟ ਨਾਲ ਸੰਬੰਧਿਤ ਹੈਗੇ ਆ, ਤੇ ਜੇ ਉਹਨਾਂ ਨੂੰ ਉਹ ਵਾਲੇ ਸਕਿੱਲ ਸਿਖਾ ਕੇ ਉਹਨਾਂ ਨੂੰ ਫਿਰ ਗੌਰਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਹਦੇ 'ਚ ਸਬਸਿਡੀ ਵੀ ਆ, ਸਬਸਿਡੀ ਕੰਪੋਨੈਂਟ ਵੀ ਆ ਔਰ ਉਹਨਾਂ ਨੂੰ ਇੱਕ ਲੋਨ ਫੈਸਿਲਿਟੀ ਵੀ ਆ, ਤੇ ਉਹ ਉਹਨਾਂ ਨੂੰ ਦੇ ਕੇ ਕੰਮ ਸ਼ੁਰੂ ਕਰਾਉਣਾ।